ਜੋ ਅੱਜ ਜੋ ਸ਼ਹਿਰ ਧਾਰੀਵਾਲ ਦੇ ਵਿੱਚ ਥਾਣੇ ਦੇ ਬਾਹਰ ਸਪੈਸ਼ਲ ਨਾਕਾ ਲਗਾਇਆ ਗਿਆ ਉਹਦੇ
ਇਹ ਜੀ ਅਹ, ਆਪਣਾ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜਾ ਹੈ, ਇਹ ਨਾਕਾ ਜਿਹੜਾ ਰੋਜ਼ ਹੀ ਲੱਗਦਾ ਹੈ। ਅੱਜ ਐਸਐਸਪੀ ਸਾਹਿਬ ਦਾ ਫੋਨ ਆਇਆ ਸੀ ਕਿ ਵੀ ਧਾਰੀਵਾਲ ਤੋਂ ਕਾਫੀ ਸ਼ਿਕਾਇਤਾਂ ਆ ਰਹੀਆਂ ਨੇ, ਜਿਹੜੇ ਉੱਥੇ ਬੁਲਟ ਜਿਹੜੇ ਆ ਪਟਾਕੇ ਮਾਰਦੇ ਆ, ਆ ਜਿਹੜੇ ਮੋਡੀਫਾਈ ਕੀਤੀਆਂ ਲੋਕਾਂ ਨੇ ਚੀਜ਼ਾਂ, ਇਹ ਜ਼ਿਆਦਾ ਵਹੀਕਲ ਉੱਥੇ ਡੜਵਾਂ ਰੋਡ ਤੇ, ਆਹ ਥਾਣੇ ਵਾਲੇ ਰੋਡ ਤੇ, ਇੱਥੇ ਜਿਹੜੇ ਬਹੁਤ ਟ੍ਰੈਫਿਕ ਦੀ ਜਿਹੜੀ ਵਾਇਲੇਸ਼ਨ ਕਰਦੇ ਆ, ਉਹਦੇ ਸਬੰਧ ਚ ਅਸੀਂ ਆਣ ਕੇ ਨਾਕੇ ਲਾਏ। ਤੁਸੀਂ ਅੱਜ ਬਣਾਈ ਆ ਫਿਲਮ, ਤੁਹਾਡੇ ਸਾਹਮਣੇ ਆਪਾਂ ਦੋ ਤਿੰਨ ਵਹੀਕਲ ਬਾਉਂਡ ਕੀਤੇ ਆ। ਅ, ਬਾਕੀ ਅ, ਆੜੇ ਹੈਗੇ ਆ ਪੀਟਰ ਰੇੜੇ ਦੋ ਗਏ ਬਾਉਂਡ ਕੀਤੇ ਆ। ਬਸ ਇਹਨਾਂ ਦੇ ਖਿਲਾਫ ਜਿਹੜੀ ਹੈ ਮਾਨਯੋਗ ਹਾਈ ਕੋਰਟ ਦੇ ਹੁਕਮ ਨੇ, ਉਹਨਾਂ ਦੇ ਪਾਲਣਾ ਕਰ ਰਹੇ ਹਾਂ।
ਵੀਲਰ ਹੀ ਜਾਂ ਫੋਰ ਵੀਲਰ ਵੀ ਚੈੱਕ ਹੋ ਰਹੇ?
ਹਾਂਜੀ, ਨਹੀਂ, ਫੋਰ ਵੀਲਰ ਵੀ, ਟੂ ਵੀਲਰ ਵੀ, ਹਰ ਇੱਕ ਚੀਜ਼ ਚੈੱਕ ਕਰੀਦਾ।
ਅੱਜ ਸਪੈਸ਼ਲ ਜਿਹੜੇ ਬੁਲਟ ਤੇ ਪਟਾਕੇ ਮਾਰਦੇ ਨੌਜਵਾਨ ਉਹਨਾਂ ਸਰ, ਕਿੰਨੇ ਮੋਟਰਸਾਈਕਲ ਬਾਉਂਡ ਕੀਤੇ?
ਹਾਂ, ਉਹਨਾਂ ਦੇ। ਅਸੀਂ ਚਾਰ ਪੰਜ ਮੋਟਰਸਾਈਕਲ ਬਾਉਂਡ ਕੀਤੇ ਆ।
ਚਲਾਨ ਵੀ ਕੱਟੇ?
ਹਾਂ, ਚਲਾਨ ਵੀ ਕੱਟੇ, ਚਲਾਨ ਕੱਟ ਕੇ ਹੀ ਬਾਉਂਡ ਕਰੀਦਾ।